Hello students, welcome to online Punjabi classes. Hope you will enjoy our Punjabi grammar lesson. So I am going to start the topic that is ਸਮਾਸੀ ਸ਼ਬਦ। ਸਮਾਸੀ ਸ਼ਬਦ ਕਿਸ ਨੂੰ ਆਖਦੇ ਹਨ? ਜੋ ਰਚਿਤ ਸ਼ਬਦ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਮੇਲ ਨਾਲ ਬਣਦੇ ਹਨ, ਉਸ ਨੂੰ ਅਸੀਂ ਸਮਾਸੀ ਸ਼ਬਦ ਆਖਦੇ ਹਾਂ। ਸਮਾਸੀ ਸ਼ਬਦ ਵਿੱਚ ਸੰਬੰਧਕ ਜਾਂ ਯੋਜਕ ਨਹੀਂ ਵਰਤੇ ਜਾਂਦੇ, ਜਿਸ ਤਰ੍ਹਾਂ ਦਾ, ਦੀ, ਫੇਰ, ਤਾਵੀਂ ਆਦਿ। ਸਮਾਸੀ ਸ਼ਬਦਾਂ ਵਿੱਚ ਅਸੀਂ ਜੋੜਨੀ ਦੀ ਵਰਤੋਂ ਕਰਦੇ ਹਾਂ, ਜਿਸ ਨੂੰ ਅਸੀਂ ਹਾਈਫਨ ਆਖਦੇ ਹਾਂ। ਸਮਾਸੀ ਸ਼ਬਦਾਂ ਵਿੱਚ ਅਗਰ ਅਸੀਂ ਜੋੜਨੀ ਦੀ ਵਰਤੋਂ ਨਹੀਂ ਕਰਦੇ ਤਾਂ ਸਾਡੇ ਨੰਬਰ ਕੱਟੇ ਜਾ ਸਕਦੇ ਹਨ। ਹੁਣ ਅਸੀਂ ਕਰ ਰਹੇ ਹਾਂ ਸਮਾਸੀ ਸ਼ਬਦ ਦੀਆਂ ਕਿਸਮਾਂ। ਇਸ ਦੀ ਪਹਿਲੀ ਕਿਸਮ ਹੈ ਸਮਾਨਾਰਥਕ ਸ਼ਬਦਾਂ ਦਾ ਸੁਮੇਲ। ਸਮਾਨਾਰਥਕ ਸ਼ਬਦਾਂ ਦਾ ਸੁਮੇਲ ਮਤਲਬ ਕਿ ਜਦੋਂ ਦੋ ਸ਼ਬਦ ਇੱਕੋ ਹੀ ਅਰਥ ਵਾਲੇ ਲਏ ਜਾਣ, ਉਹਨਾਂ ਨੂੰ ਅਸੀਂ ਜੋੜ ਕੇ ਸਮਾਸੀ ਸ਼ਬਦ ਬਣਾਉਂਦੇ ਹਾਂ। ਜਿਵੇਂ ਕੰਮ ਧੰਦਾ। ਕੰਮ ਅਤੇ ਧੰਦਾ ਦੋਵੇਂ ਦਾ ਮੀਨਿੰਗ ਸੇਮ ਹੈ, ਦੋਵਾਂ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ। ਸਾਕ ਸੰਬੰਧੀ। ਸਾਕ ਅਤੇ ਸੰਬੰਧੀ ਦੋਵਾਂ ਦਾ ਹੀ ਮੀਨਿੰਗ ਰਿਸ਼ਤੇਦਾਰ ਹੈ, ਇਹਨਾਂ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ। ਨੈਕਸਟ ਹੈ ਬੇਟਾ ਦੋ ਵੱਖ-ਵੱਖ ਪਦ ਜੋੜ ਕੇ। ਦੋ ਵੱਖ-ਵੱਖ ਪਦ ਜੋੜ ਕੇ ਮੀਨਸ ਕਿ ਦੋ ਸ਼ਬਦ ਅਲੱਗ-ਅਲੱਗ ਲੈ ਕੇ ਉਹਨਾਂ ਨੂੰ ਜੋੜ ਕੇ ਸਮਾਸੀ ਸ਼ਬਦ ਬਣਾਉਣਾ। ਜਿਵੇਂ ਅਖੰਡ ਪਾਠ। ਅਖੰਡ ਦਾ ਮੀਨਿੰਗ ਅਲੱਗ ਹੈ, ਪਾਠ ਦਾ ਮੀਨਿੰਗ ਅਲੱਗ ਹੈ, ਲੇਕਿਨ ਦੋਵਾਂ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ, ਅਖੰਡ ਪਾਠ। ਪਸ਼ੂ ਪੰਛੀ। ਪਸ਼ੂ ਦਾ ਮੀਨਿੰਗ ਅਲੱਗ ਹੈ, ਪੰਛੀ ਦਾ ਮੀਨਿੰਗ ਅਲੱਗ ਹੈ, ਲੇਕਿਨ ਦੋਵਾਂ ਨੂੰ ਅਸੀਂ ਜੋੜਨੀ ਸ਼ਬਦ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ, ਪਸ਼ੂ ਪੰਛੀ। ਨੈਕਸਟ ਹੈ ਬੇਟਾ ਦੋ ਵਿਰੋਧੀ ਅਰਥਾਂ ਵਾਲੇ। ਵਿਰੋਧੀ ਅਰਥਾਂ ਵਾਲੇ ਮੀਨਸ ਆਪੋਜ਼ਿਟ ਵਰਡ। ਜਿਵੇਂ ਜਿੱਤ ਹਾਰ। ਜਿੱਤ ਦਾ ਮੀਨਿੰਗ ਅਲੱਗ ਹੈ, ਹਾਰ ਉਸਦੇ ਆਪੋਜ਼ਿਟ ਹੈ, ਲੇਕਿਨ ਦੋਵਾਂ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ, ਜਿੱਤ ਹਾਰ। ਔਖਾ ਸੌਖਾ, ਦੋਨੋਂ ਹੀ ਇੱਕ ਦੂਜੇ ਦੇ ਆਪੋਜ਼ਿਟ ਵਰਡ ਹਨ, ਔਖਾ ਸੌਖਾ, ਲੇਕਿਨ ਦੋਵਾਂ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ, ਔਖਾ ਅਤੇ ਸੌਖਾ। ਨੈਕਸਟ ਹੈ ਸਾਰਥਕ ਅਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਬੇਟਾ ਜਿਨ੍ਹਾਂ ਦਾ ਅਰਥ ਹੁੰਦਾ ਹੈ, ਨਿਰਾਰਥਕ ਸ਼ਬਦ ਜਿਨ੍ਹਾਂ ਦਾ ਕੋਈ ਵੀ ਅਰਥ ਨਹੀਂ ਹੁੰਦਾ। ਜਿਵੇਂ ਅਸੀਂ ਪੰਜਾਬੀ ਵਿੱਚ ਆਮ ਬੋਲਦੇ ਹਾਂ ਪਾਣੀ ਧਾਣੀ। ਪਾਣੀ ਦਾ ਤਾਂ ਅਰਥ ਹੈ, ਲੇਕਿਨ ਧਾਣੀ ਦਾ ਕੋਈ ਅਰਥ ਨਹੀਂ ਹੈ। ਲੇਕਿਨ ਜਦੋਂ ਅਸੀਂ ਦੋਵਾਂ ਨੂੰ ਜੋੜਨੀ ਨਾਲ ਜੋੜਦੇ ਹਾਂ ਤੇ ਇੱਕ ਸਮਾਸੀ ਸ਼ਬਦ ਬਣ ਜਾਂਦਾ ਹੈ, ਪਾਣੀ ਧਾਣੀ। ਰੋਟੀ ਰਾਟੀ। ਰੋਟੀ ਦਾ ਤੇ ਅਰਥ ਹੈ, ਲੇਕਿਨ ਰਾਟੀ ਦਾ ਕੀ ਅਰਥ ਹੈ? ਇਸ ਦਾ ਕੋਈ ਅਰਥ ਨਹੀਂ ਹੈ। ਲੇਕਿਨ ਜਦੋਂ ਅਸੀਂ ਇਸ ਨੂੰ ਜੋੜਨੀ ਨਾਲ ਜੋੜਦੇ ਹਾਂ ਤੇ ਸਮਾਸੀ ਸ਼ਬਦ ਬਣ ਜਾਂਦਾ ਹੈ, ਰੋਟੀ ਰਾਟੀ। ਨੈਕਸਟ ਹੈ ਬੇਟਾ ਵਾਕਾਂਸ਼ਾਂ ਤੇ ਆਧਾਰਿਤ।
ਦੋ ਵਾਕਾਂ ਨੂੰ ਲੈ ਕੇ ਜਾਂ ਅਧੂਰੇ ਸੈਂਟੈਂਸ ਨੂੰ ਲੈ ਕੇ, ਜਿਵੇਂ ਕਿ ਘੋੜੇ ਦੀ ਸਵਾਰੀ ਕਰਨਾ, ਇਹ ਇੱਕ ਪੂਰਾ ਵਾਕਾਂਸ਼ ਹੈ, ਪੂਰਾ ਸੈਂਟੈਂਸ ਨਹੀਂ ਹੈ। ਘੋੜੇ ਦੀ ਸਵਾਰੀ ਕਰਨਾ, ਘੋੜ ਸਵਾਰ, ਇਹ ਇੱਕ ਸਮਾਸੀ ਸ਼ਬਦ ਬਣ ਗਿਆ। ਖੂਨ ਦਾ ਦਾਨ ਕਰਨਾ, ਖੂਨ ਦਾਨ, ਇਹ ਇੱਕ ਸਮਾਸੀ ਸ਼ਬਦ ਬਣ ਗਿਆ ਜੋ ਕਿ ਜੋੜਨੀ ਦੇ ਨਾਲ ਜੁੜੇ ਹੋਏ ਹਨ। ਨੈਕਸਟ ਬੇਟਾ, ਇੱਕ ਹੀ ਸ਼ਬਦਾਂ ਦੇ ਦੁਹਰਾਨ। ਕਈ ਵਾਰੀ ਅਸੀਂ ਇੱਕ ਹੀ ਸ਼ਬਦ ਨੂੰ ਦੂਹਰੀ ਵਾਰੀ ਬੋਲਦੇ ਹਾਂ, ਜਿਵੇਂ ਕਿ ਹੌਲੀ ਹੌਲੀ, ਉਹ ਬੱਚਾ ਬੜਾ ਹੌਲੀ ਹੌਲੀ ਰਿੜ੍ਹ ਰਿਹਾ ਹੈ। ਹੌਲੀ ਹੌਲੀ ਸ਼ਬਦ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ, ਹੌਲੀ ਹੌਲੀ। ਹੱਸ ਹੱਸ, ਹੱਸ ਹੱਸ ਸ਼ਬਦ, ਹੱਸ ਨੂੰ ਅਸੀਂ ਦੋਹਰਾਨ ਕਰ ਰਹੇ ਹਾਂ, ਦੋ ਵਾਰੀ ਬੋਲ ਰਹੇ ਹਾਂ, ਹੱਸ ਹੱਸ, ਉਹ ਹੱਸ ਹੱਸ ਕੇ ਅੱਜ ਦੂਹਰਾ ਹੋ ਗਿਆ। ਹੱਸ ਹੱਸ ਸ਼ਬਦ ਨੂੰ ਅਸੀਂ ਜੋੜਨੀ ਨਾਲ ਜੋੜ ਕੇ ਇੱਕ ਸਮਾਸੀ ਸ਼ਬਦ ਬਣਾ ਰਹੇ ਹਾਂ, ਜੋ ਕਿ ਬਣ ਰਿਹਾ ਹੱਸ ਹੱਸ। Thank you, ਧੰਨਵਾਦ।